ਸਤਿ ਸ੍ਰੀ ਅਕਾਲ ਦੋਸਤੋ। ਸਾਡੀ ਅੱਜ ਦੀ ਕਹਾਣੀ ਹੈ ਇੱਕ ਘੁੱਗੀ ਦੀ ਤੇ ਇੱਕ ਮਧੂਮੱਖੀ ਦੀ। ਹੋਇਆ ਇਹ ਕਿ ਇੱਕ ਵਾਰ ਇੱਕ ਜੰਗਲ ਦੇ ਵਿੱਚ ਇੱਕ ਨਦੀ ਵਗਦੀ ਸੀ। ਉਸ ਨਦੀ ਦੇ ਕਿਨਾਰੇ ਤੇ ਹੀ ਬਹੁਤ ਸਾਰੇ ਦਰਖਤ ਸੀ। ਉਹਨਾਂ ਦਰਖਤਾਂ ਦੇ ਵਿੱਚੋਂ ਇੱਕ ਦਰਖਤ ਤੇ ਘੁੱਗੀ ਨੇ ਆਪਣਾ ਆਲ੍ਹਣਾ ਬਣਾਇਆ ਹੋਇਆ ਸੀ ਤੇ ਉੱਥੇ ਰਹਿੰਦੀ ਸੀ। ਹੇਠਾਂ ਨਦੀ ਵਗਦੀ ਸੀ। ਤਾਂ ਇੱਕ ਦਿਨ ਘੁੱਗੀ ਨੇ ਧਿਆਨ ਨਾਲ ਦੇਖਿਆ ਕਿ ਹੇਠਾਂ ਮਧੂਮੱਖੀ ਹੈ ਜਿਹੜੀ, ਉਹ ਨਦੀ ਦੇ ਪਾਣੀ ਦੇ ਵਿੱਚ ਡੁੱਬ ਰਹੀ ਹੈ। ਪਹਿਲਾਂ ਤਾਂ ਉਹਨੇ ਸੋਚਿਆ ਕਿ ਉਹਦੇ ਖੰਭ ਨੇ ਤਾਂ ਉਹ ਉੱਡ ਹੀ ਜਾਊਗੀ, ਪਰ ਜਦੋਂ ਉਹਨੇ ਧਿਆਨ ਨਾਲ ਦੇਖਿਆ ਤਾਂ ਮਧੂਮੱਖੀ ਉੱਡ ਨਹੀਂ ਸੀ ਪਾ ਰਹੀ। ਤਾਂ ਉਹਨੇ ਕੀ ਕੀਤਾ, ਘੁੱਗੀ ਨੇ ਦਰਖਤ ਦਾ ਇੱਕ ਪੱਤਾ ਤੋੜਿਆ ਤੇ ਬਿਲਕੁਲ ਮਧੂਮੱਖੀ ਦੇ ਐਨ ਸਾਹਮਣੇ ਸੁੱਟਤਾ। ਹੁਣ ਮਧੂਮੱਖੀ ਹੈ ਜਿਹੜੀ, ਉਸ ਪੱਤੇ ਦੇ ਉੱਤੇ ਆ ਗਈ ਤੇ ਉਹਨੇ ਉੱਥੇ ਆਪਣੇ ਖੰਭ ਸੁਕਾਏ, ਥੋੜ੍ਹੀ ਦੇਰ ਬਾਅਦ ਉੱਡ ਗਈ। ਤਾਂ ਮਧੂਮੱਖੀ ਬਹੁਤ ਖੁਸ਼ ਸੀ, ਘੁੱਗੀ ਵੀ ਬਹੁਤ ਖੁਸ਼ ਸੀ। ਤਾਂ ਉਸੇ ਜੰਗਲ ਦੇ ਵਿੱਚ ਇੱਕ ਦਿਨ ਇੱਕ ਸ਼ਿਕਾਰੀ ਆਇਆ ਸ਼ਿਕਾਰ ਕਰਨ। ਤਾਂ ਉਹਨੇ ਬਹੁਤ ਸਾਰੇ ਪੰਛੀ ਜਾਂ ਜਾਨਵਰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਸ ਦਿਨ ਉਹਨੂੰ ਕੋਈ ਲੱਭਿਆ ਨਾ। ਤਾਂ ਅਚਾਨਕ ਤੁਰੇ ਫਿਰਦੇ ਦੀ ਉਹਦੀ ਨਿਗਾਹ ਉਸ ਘੁੱਗੀ ਤੇ ਪਈ। ਘੁੱਗੀ ਆਪਣੇ ਆਲ੍ਹਣੇ 'ਚ ਬੈਠੀ ਸੀ। ਤਾਂ ਉਸਨੇ ਸੋਚਿਆ ਕਿ ਮੈਂ ਇਹਦਾ ਹੀ ਸ਼ਿਕਾਰ ਕਰਾਂ। ਤਾਂ ਉਸ ਸ਼ਿਕਾਰੀ ਨੇ ਸ਼ਿਕਾਰ ਕਰਨ ਦੇ ਲਈ ਆਪਣੀ ਬੰਦੂਕ ਕੱਢੀ ਤੇ ਘੁੱਗੀ ਦੇ ਵੱਲ ਨਿਸ਼ਾਨਾ ਲਾਉਣ ਲਈ ਸਾਧ ਲਈ। ਘੁੱਗੀ ਨੂੰ ਇਸ ਗੱਲ ਦਾ ਪਤਾ ਨਾ ਲੱਗਿਆ, ਉਹਦਾ ਧਿਆਨ ਸ਼ਿਕਾਰੀ ਵੱਲ ਨਹੀਂ ਸੀ। ਪਰ ਕਿਧਰੋਂ ਹੀ ਉਸ ਮਧੂਮੱਖੀ ਨੇ ਸ਼ਿਕਾਰੀ ਨੂੰ ਵੇਖ ਲਿਆ ਕਿ ਇਹ ਤਾਂ ਉਸ ਘੁੱਗੀ ਨੂੰ ਮਾਰ ਹੀ ਦਊਗਾ ਅੱਜ। ਤਾਂ ਕੀ ਕੀਤਾ ਕਿ ਜਦੋਂ ਉਹ ਨਿਸ਼ਾਨਾ ਲਾਉਣ ਦੀ ਤਿਆਰੀ 'ਚ ਸੀ ਸ਼ਿਕਾਰੀ, ਤਾਂ ਮਧੂਮੱਖੀ ਉਹਦੇ ਹੱਥ 'ਤੇ ਜਾ ਕੇ ਲੜ ਗਈ। ਤੇ ਸ਼ਿਕਾਰੀ ਦਾ ਨਿਸ਼ਾਨਾ ਜਿਹੜਾ ਉਹ ਉੱਕ ਗਿਆ ਤੇ ਉਹ ਉਸ ਮਧੂਮੱਖੀ ਨੂੰ ਨਾ ਮਾਰ ਸਕਿਆ ਤੇ ਉਹਦੇ ਬਹੁਤ ਪੀੜ ਹੋਈ ਤੇ ਉਹ ਆਪਦਾ ਹੱਥ ਖੁਰਕਦਾ ਰਹਿ ਗਿਆ। ਇੰਨੇ ਵਿੱਚ ਘੁੱਗੀ ਨੂੰ ਪਤਾ ਲੱਗ ਗਿਆ ਗੋਲੀ ਦੀ ਆਵਾਜ਼ ਦੇ ਨਾਲ ਤੇ ਉਹ ਆਪਣੇ ਆਲ੍ਹਣੇ 'ਚੋਂ ਉੱਡ ਗਈ। ਤਾਂ ਜੇ ਘੁੱਗੀ ਨੇ ਇੱਕ ਦਿਨ ਮਧੂਮੱਖੀ ਦੀ ਜਾਨ ਬਚਾਈ, ਤਾਂ ਮਧੂਮੱਖੀ ਨੇ ਵੀ ਇੱਕ ਦਿਨ ਘੁੱਗੀ ਦੀ ਜਾਨ ਬਚਾਈ। ਇਹ ਤਾਂ ਅਦਲੇ ਦਾ ਬਦਲਾ ਹੈ। ਕਿਸੇ ਲਈ ਚੰਗਾ ਕਰੋਗੇ ਤਾਂ ਕੋਈ ਵੀ ਤੁਹਾਡਾ ਚੰਗਾ ਕਰੂਗਾ, ਕੋਈ ਨਹੀਂ ਕਰੂਗਾ ਤਾਂ ਪਰਮਾਤਮਾ ਤੁਹਾਡਾ ਚੰਗਾ ਕਰੂਗਾ।
ਚੰਗੇ ਕਰਮ ਕਰਨ ਵਾਲੇ ਦਾ ਹਮੇਸ਼ਾ ਚੰਗਾ ਹੀ ਹੁੰਦਾ। ਜੇ ਅਸੀਂ ਕਿਸੇ ਨੂੰ ਮੁਸ਼ਕਲ 'ਚ ਦੇਖ ਕੇ ਉਹਦੀ ਕੋਈ ਮਦਦ ਨਹੀਂ ਕਰਦੇ, ਤਾਂ ਫਿਰ ਅਸੀਂ ਵੀ ਕਦੇ ਮਦਦ ਦੀ ਉਮੀਦ ਨਾ ਕਰੀਏ, ਕਿਉਂਕਿ ਸਮਾਂ ਅਤੇ ਮੁਸ਼ਕਲਾਂ ਜਿਹੜੀਆਂ ਉਹ ਘੁੰਮ ਫਿਰ ਕੇ ਹਰ ਇੱਕ 'ਤੇ ਹੀ ਆਉਂਦੀਆਂ ਨੇ ਅਤੇ ਹਰ ਇੱਕ ਨੇ ਹੀ ਉਹਨਾਂ ਦਾ ਸ਼ਿਕਾਰ ਹੋਣਾ। ਜਿੰਨੀਆਂ ਚੰਗਿਆਈਆਂ ਵੰਡਦੇ ਜਾਓਗੇ, ਓਨੀਆਂ ਹੀ ਚੰਗਿਆਈਆਂ ਝੋਲੀ ਪੈਂਦੀਆਂ ਜਾਣਗੀਆਂ। Thank you.